ਉਹ ਤਾਂ ਹੱਥ ਛੋੜਦੇ ਸਿਆਸੀ ਕਿ ਅਸੀਂ ਤਖਤ ਨੂੰ ਸਮਰਪਿਤ ਹਾਂ ਪਰ ਤਾਂ ਸਾਹਬ ਨੇ ਸਾਰਾ ਕੁਝ ਹੱਥਾਂ 'ਚ ਲੈ ਕੇ ਦੇ ਦਿੱਤਾ ਸੀ ਕਿ ਜਦੋਂ ਗੁਰੂ ਦੇ ਤਖਤ ਤੇ ਉੱਤੇ ਜਾ ਰਹੇ ਹਾਂ ਤੇ ਸਾਡੀ ਕੋਈ ਇਸ ਬਖਸ਼ਣਹਾਰ ਦੇ ਤਖਤ ਦੇ ਉੱਤੇ ਸਾਡਾ ਕੋਈ ਤਰਕ ਨਹੀਂ ਕੋਈ ਦਲੀਲ ਨਹੀਂ ਅਸੀਂ ਸਕਤ ਕਰਕੇ ਤਖਤੇ ਦੇਤੇ ਸੀ ਕਿ ਕੋਈ ਵੀ ਗਲਤੀ ਹੋਵੇ ਸਾਡੇ ਅਸੀਂ ਝੋੜੀ ਪਾਉਣ ਨੂੰ ਤਿਆਰ ਆ ਤੁਹਾਡੇ ਸਾਹਮਣੇ ਆ ਕੀਤਾ ਸੀ ਕਿ ਨਹੀਂ ਕੀਤਾ ਸੀ ਅੱਜ ਯਾਦ ਕਰੋ ਕਿ ਕਿਸ ਤਰ੍ਹਾਂ ਦੀ ਮਰਿਆਦਾ ਬਣਾਉਣ ਦੀ ਉੱਥੇ ਕੋਸ਼ਿਸ਼ ਕੀਤੀ ਗਈ ਸੀ ਤਨਖਾਈਆਂ ਟਕਲੇਰ ਕਰਕੇ ਘਰ ਪਠਾਟਾ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਾਰਨ ਕਿ ਸੀਪੀ ਅਕਾਲੀ ਦਲ ਨੂੰ ਖਤਮ ਕਰਨਾ ਹੁਕਮ ਸੀ ਦਿੱਲੀ ਵਾਲਿਆਂ ਦਾ ਕਿਸੇ ਬਰਿਆਦਾ ਚ ਨਹੀਂ ਸੀ ਆਉਂਦਾ ਜਦੋਂ ਤਖਤਾਂ ਦੇ ਉੱਤੇ ਪੇਸ਼ ਹੋਏ ਉਦੋਂ ਵੀ ਅਸਤੀਫੇ ਦਵਾਉਂਦਿਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਮੈਂ ਕਹਿੰਦਾ ਕਿ ਅੱਜ ਇੱਕ ਮੰਤਰੀ ਪੇਸ਼ ਹੋਇਆ ਕਿਸੇ ਨੇ ਸਵਾਲ ਕੀਤਾ ਕਿ ਅਸਤੀਫਾ ਦੇ ਕੇ ਜਾਏ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਗੱਲ ਸੀ ਸਾਰੀ ਨਬਰਤਾ ਦੇ ਨਾਲ ਉੱਥੇ ਜਾਂਡੂਓ ਤਿਆਰ ਸਨ ਪਰ ਉੱਤੇ ਕੰਡੀਸ਼ਨਾਂ ਲਾਈਆਂ ਗਿਆ ਕਿਉਂਕਿ ਪਿੱਛੋਂ ਹੁਕਮ ਆਉਂਦਾ ਸੀ ਕਿ ਇਸ ਤਰੀਕੇ ਹੀ ਕਰਨਾ ਮर्यादा ਨਾਲ ਖਲਵਾੜ ਹੋਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਖਿਲਾਫ ਇੱਕ ਵੀ ਸ਼ਿਕਾਇਤ ਨਹੀਂ ਸੀ ਪਰ ਜਿੰਨੇ ਆਉਣ ਵਾਲੇ ਸਮੇਂ ਚ ਇੱਕ ਧੜੇ ਦਾ ਪ੍ਰਧਾਨ ਬਣਨਾ ਸੀ ਉਹਨੇ ਬਿਨਾ ਸ਼ਿਕਾਇਤ ਤੋਂ ਉਥੇ ਲਿਖਿਆ ਕਿ ਇਹ ਵੀ ਮੇਰੇ ਰਸਤੇ ਦਾ ਅੜੋੜਾ ਕਿਉਂਕਿ ਕੱਲ ਨੂੰ ਜਦੋਂ ਮੈਂ ਇੱਕ ਧੜੇ ਦੀ ਪ੍ਰਧਾਨਗੀ ਕਰਕੇ ਅਕਾਲੀ ਦਰ ਨੂੰ ਚੈਲੰਜ ਕਰਨਾ ਤੇ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਲੈਣਾ ਇਹ ਵੀ ਫਾਹਾ ਵਟੋ ਤੇ ਕਹਿ ਦਿਓ ਕਿ ਫਕਰੇ ਕੌਮ ਵੀ ਵਾਪਸ ਕੀਤਾ ਜਿਹੜਾ ਇਨਸਾਨ ਇਸ ਜ਼ਿੰਦਗੀ ਦੇ ਵਿੱਚ ਨਹੀਂ ਸੀ ਉਹਦਾ ਵੀ ਆਵਾਜ਼ ਉਹਦਾ ਗਿਆਨੀ ਹਰਪ੍ਰੀਤ ਸਿੰਘ ਨੇ ਵਾਪਸ ਕਰਵਾਇਆ ਤੇ ਅਸੀਂ ਕਹਿੰਦੇ ਸੀ ਇੱਕ ਦਿਨ ਗੱਲਬਾਤ ਨਿਕਲੂਗੀ ਔਰ ਅੱਜ ਗੱਲਬਾਤ ਨਿਕਲੀ ਹੈ ਕਿ ਗੁਰੂ ਦਾ ਕਿੱਡਾ ਵੱਡਾ ਤਖਸੀ ਕਿਸ ਭਾਵਨਾ ਦੇ ਨਾਲ ਸਾਰੇ ਸਤਿਕਾਰ ਨਾਲ ਹਰ ਚੀਜ਼ ਮੰਨ ਰਹੇ ਸੀ ਸੀ ਸਨਵਾ ਰਹੇ ਸੀ ਪਰ ਪਤਾ ਨਹੀਂ ਸੀ ਕਿ ਜਿਹੜਾ ਉੱਤੇ ਫੈਸਲੇ ਕਰਨ ਵਾਲਾ ਉਹ ਦਿੱਲੀ ਵਾਲਿਆਂ ਦੇ ਕਹਿਣ ਦੇ ਵਿੱਚ ਮੰਨ ਦੇ ਵਿੱਚ ਕੀ ਕੁਛ ਧਾਰੀ ਬੈਠਾ ਅੱਜ ਤੁਹਾਡੇ ਸਾਹਮਣੇ ਆ ਗਿਆ। ਇਹੀ ਸੀ ਨਾ। ਇਹੀ ਕੁਛ ਲੈਣਾ ਸੀ ਨਾ। ਆਪਣੇ ਹੁਕਮਨਾਮੇ 'ਚ ਲਿਖਿਆ ਮੈਂ ਬੁਲਾ ਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਆਪਾਂ ਸਕੇਜ ਤੇ ਆਪ ਗਲਤ ਬੋਲ ਜਾਂਦੇ ਆ। ਆਪਾਂ ਕਹਿ ਦਿੰਦੇ ਆ ਵੱਖਰੇ ਵੱਖਰੇ ਚੁੱਲ੍ਹੇ ਸਮੇਟੋ ਨਹੀਂ ਲਿਖਿਆ ਭਰਾਓ 2 ਅਕਤੂਬਰ ਦਾ ਪੜ੍ਹ ਲਓ 2 ਦਸੰਬਰ ਦਾ ਹੁਕਮਨਾਮਾ ਨਹੀਂ ਲਿਖਿਆ। ਕਿੰਨੇ ਕਿਹਾ ਵੱਖ ਹੋਏ ਧੜੇ ਨੂੰ ਹਦਾਇਤ ਹੈ ਕਿ ਆਪਣਾ ਵੱਖਰਾ ਚੁੱਲਾ ਸਮੇਟੇ ਤੇ ਸ਼ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ ਅੱਜ ਪੜ੍ਹ ਲਓ ਆਪਾਂ ਕਈ ਵਾਰੀ ਕਾਗਜ਼ ਬੋਰਡ ਜਾਂਦੇ ਆ ਉੱਥੇ ਸਪੱਸ਼ਟ ਲਿਖਿਆ ਸੀ ਵੱਖ ਹੋਏ ਧੜੇ ਨੂੰ ਕਿ ਆਪਣਾ ਵੱਖਰਾ ਸੁਰ ਰਾਗ ਮੀਡੀਆ ਦੇ ਵਿੱਚ ਨਾ ਆਲਾਪੇ ਇਹ ਬੋਲਣਾ ਬੰਦ ਹੋਏ ਇੱਕ ਦਿਨ ਵੀ ਤੇ ਅੱਜ ਜਿਨ੍ਹਾਂ ਨੇ ਹੁਕਮਨਾਮਾ ਸੁਲਾਇਆ ਸੀ ਅੱਜ ਦੁੱਖ ਹੁੰਦਾ ਕਿ ਉਹ ਨਵਾਂ ਚੁੱਲ੍ਹਾ ਖੋਲ ਕੇ ਬੈਠਾ ਅੱਜ ਅਕਾਲ ਤਖਤ ਦੀ ਆਪ ਜਿਹੜਾ ਹੁਕਮਨਾਮਾ ਲਿਖਵਾਇਆ ਸੀ ਅੱਜ ਕੌਮ ਕਿੱਥੇ ਜਾਵੇ ਅੱਜ ਉਹ ਜਥੇਦਾਰ ਜਿਨ੍ਹਾਂ ਨੇ ਅਲੱਗ ਹੋਏ ਧੜੇ ਨੂੰ ਕਿਹਾ ਸੀ ਕਿ ਅਲੱਗ ਹੋਣ ਵਾਲਾ ਧੜਾ ਆਪਣਾ ਚੁੱਲ੍ਹਾ ਸਮੇਟੇ ਅੱਜ ਸੰਗਤ ਜੀ ਮੈਂ ਤੁਹਾਨੂੰ ਪੁੱਛਦਾ ਕਿ ਅੱਜ ਜਿਹੜਾ ਨਵਾਂ ਬਣਾਇਆ ਟਰੜਾ ਇਹ ਪ੍ਰਧਾਨਤਾ ਬਣ ਗਏ ਤੇ ਮੈਂ ਇਹਨਾਂ ਨੂੰ ਪੁੱਛਦਾ ਵੀ ਪਾਰਟੀ ਦਾ ਨਾਂ ਕੀ ਹੈ ਜਿਵੇਂ ਨਵੀਂ ਗੱਡੀ ਲਈਦੀ ਸੀ ਨਾ ਪਹਿਲਾਂ ਰਵਾਜ ਹੁੰਦਾ ਸੀ ਵੀ ਨੰਬਰ ਜਿੰਨੀ ਦੇਰ ਨਹੀਂ ਲਿਖਦਾ ਨੰਬਰ ਪਲੇਟ ਤੇ ਲੱਗਿਆ ਹੁੰਦਾ ਸੀ ਅਪਲਾਈਡ ਫਾਰ ਲਿਖਿਆ ਹੁੰਦਾ ਸੀ ਨਾ ਪ੍ਰਧਾਨ ਬਣ ਗਿਆ ਕਿਹੜੀ ਪਾਰਟੀ ਦਾ ਪ੍ਰਧਾਨ ਬਣਿਆ ਉਹ ਪਲੈਟਫਾਰਮ ਹਾਲੇ ਹੈ ਨਹੀਂ ਤੇ ਜੇ ਪਾਰਟੀ ਹੈ ਨਹੀਂ ਤੇ ਫਿਰ ਭੱਤੀ ਕਿੱਜੀ ਕੀਤੀ ਸੀ ਹੁਣ ਦੱਸੋ ਕਿਵੇਂ ਹੋ ਸਕਦੀ ਜੇ ਅੱਜ ਦੀ ਤਰੀਕ ਦੇ ਵਿੱਚ ਪਾਰਟੀਆਂ ਹੀ ਹੈ ਨਹੀਂ ਤੇ ਭੱਤੀ ਕਿੱਥੇ ਕੀਤੀ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭੱਤੀ ਤੁਸੀਂ ਸਾਰਿਆਂ ਨੇ ਕੀਤੀ 10-10 ਰੁਪਏ ਤੁਸੀਂ ਆਪਣਾ ਮੈਂਬਰਸ਼ਿਪ ਦਾ ਵੀ ਹਰ ਹਰ ਵਿਅਕਤੀ ਨੇ ਦਿੱਤਾ ਤੇ ਇਹਨਾਂ ਨੇ ਭਰਤੀ ਕਿਹਦੀ ਕੀਤੀ ਪਾਰਟੀ ਕਹਿੰਦੇ ਹੁਣ ਬਣਾਉਣ ਦੀ ਸੋਚਾਂਗੇ ਹੁਣ ਦਿੱਲੀ ਵਾਲਿਆਂ ਕੋਲ ਜਾਵਾਂਗੇ ਕਿ ਕਿਸੇ ਤਰੀਕੇ ਅਸੀਂ ਹੁਣ ਦੇਖੋ ਸਾਰੇ ਰੂਲ ਕਾਨੂੰਨ ਸਿੱਕੀ ਸਿਧਾਂਤ ਤੁਹਾਡੇ ਕਰਕੇ ਛਿੱਕੇ ਤੇ ਚੰਗ ਦਿੱਤੇ ਆ ਹੁਣ ਕਿਸੇ ਤਰੀਕੇ ਕਾਲੀ ਦਲ ਦੀ ਤਕੜੀ ਖੋਦਿਓ ਜਿਹੜਾ ਕਹਿੰਦੇ ਸੀ ਨਾ ਕਾਲੀ ਹਰਪ੍ਰੀਤ ਸਿੰਘ ਭਈ ਜੋ ਕੁਛ ਉੱਤੇ ਹੋਇਆ ਬਿਹਾਰਾਸ਼ਟਰ ਦੇ ਵਿੱਚ ਕਰਕੇ ਦਿਖਾ ਦੇਾਂਗੇ ਯੋਧੇ ਤਿਆਰ ਹੋ ਜਾਓ ਇਹ ਵੀ ਸਾਡੇ ਨਾਲ ਹੋਊਗਾ ਮੈਂ ਅੱਜ ਸਟੇਜ ਤੋਂ ਕਹਿਣਾ ਲੇਕਿਨ ਬਹਿ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਤੇ ਇਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਨਾ ਕਿ ਜਿਸ ਗੁਰੂ ਦੇ ਦਰ ਦੇ ਉੱਤੇ ਤੁਸੀਂ ਧੋਖਾ ਕੀਤਾ ਨਾ ਸਾਨੂੰ ਅੱਜ ਵੀ ਉਸ ਗੁਰੂ ਦੇ ਉੱਤੇ ਭਰੋਸਾ ਉਸ ਗੁਰੂ ਦੇ ਸਾਰੇ ਪੰਥ ਨੂੰ ਭਰੋਸਾ ਕੋਈ ਇਨਸਾਨ ਬੇਇਮਾਨ ਹੋ ਸਕਦਾ ਲੇਕਿਨ ਗੁਰੂ ਜਿਹੜਾ ਤੁਹਾਡੇ ਨਾਲ ਇਨਸਾਫ ਕਰੇਗਾ ਉਹਦੇ ਤੇ ਨਿਸ਼ਚਾ ਰੱਖਿਆ ਜੀ ਲੇਕਿਨ ਇੱਕ ਮੇਰੀ ਗੱਲ ਜਰੂਰ ਹੈ ਕਿ ਹੁਣ ਸਾਰਿਆਂ ਨੂੰ ਇਹਨਾਂ ਦੇ ਖਿਲਾਫ ਬੋਲਣਾ ਪੈਣਾ ਪਹਿਲਾਂ ਤੇ ਆਪਾਂ ਗੱਲ ਨਹੀਂ ਕਰਦੇ ਸੀ ਕਿਉਂਕਿ ਅਸੀਂ ਬਰਿਆਦਾ ਦੇ ਵਿੱਚ ਬੱਜੇ ਸੀ ਹੁਣ ਉਹ ਪ੍ਰਧਾਨ ਹੈ ਇੱਕ ਗਰੁੱਪ ਤਾਂ ਦੇ ਲੀਡਰ ਪ੍ਰਾਇਓਸ ਗਰੁੱਪ ਦਾ ਜਿਹਦਾ ਮਕਸਦ ਸਿਰਫ ਇਹ ਨਾ ਕਿ ਸ਼ਰੋਮਣੀ ਅਕਾਲੀ ਦਲ ਨੂੰ ਰਾਜ ਭਾਗ ਦੇ ਵਿੱਚ ਨਹੀਂ ਆਉਣ ਦੇਣਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਪਰ ਅੱਜ ਦਾ ਜਿਹੜਾ ਤੁਹਾਡਾ ਜੋਸ਼ ਆ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣਾ ਜਿਹੜੇ ਝੰਡੇ ਚੁੱਕਲੇ ਆ ਨਾ ਇਹ ਹੁਣ ਝੰਡੇ ਜਾ ਕੇ ਆਪੋ ਆਪਣੇ ਘਰਾਂ ਦੀਆਂ ਛੱਤਾਂ ਤੇ ਲਾ ਦਿਓ ਇੱਥੇ ਨਾ ਲਾਜੋ ਔਰ ਇਹਨਾਂ ਨੂੰ ਵੰਗਾਰ ਹੈ ਅੱਜ ਤੱਕ ਪੰਥ ਨੇ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਸਵੀਕਾਰ ਕੀਤਾ ਔਰ ਉਹ ਸ਼੍ਰੋਮਣੀ ਕਾਲੀ ਦਲ ਉਹੀ ਹੈ ਜਿਹੜਾ ਕੁਰਬਾਨੀਆਂ ਦੇ ਨਾਲ 105 ਸਾਲ ਪਹਿਲਾਂ ਹੋਣ ਦੇ ਵਿੱਚ ਆਇਆ ਸੀ ਜਿਹਦਾ ਇਤਿਹਾਸ ਹੈ ਔਰ ਤੁਸੀਂ ਸਾਰੇ ਉਸ ਇਤਿਹਾਸ ਦੇ ਵਾਰਸ ਇਸ ਕਰਕੇ ਜੇ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋ ਤੇ ਦੋਵੇਂ ਹੱਥ ਖੜੇ ਕਰਕੇ ਉਹਦਾ ਤੁਸੀਂ ਸਾਥ ਦੇਣਾ ਔਰ ਜਿਹੜੀ ਚੁਣੌਤੀ ਅੱਜ ਤੱਕ ਤਾਂ ਦੀ ਮਰਿਆਦਾ ਦਾ ਕਹਣ ਕਰਕੇ ਗਾਂਧੀ ਹਰਪ੍ਰੀਤ ਨੇ ਕੀਤੀ ਆ ਉਹ ਚੁਣੌਤੀ ਅਸੀਂ ਸਤਿ ਸਕਾਰ ਕਰਦੇ ਆ ਇਹਨਾਂ ਨੂੰ ਉਹਦਾ ਜਵਾਬ ਅਸੀਂ ਸੰਗਤ ਦੇ ਵਿੱਚ ਜਾ ਕੇ ਦੇਾਂਗੇ ਮੈਂ ਝਕਾਰਾ ਲਾਉਣ ਲੱਗਿਆ ਦੋਵੇਂ ਹੱਥ ਘੜੇ ਕਰਕੇ ਸਾਰਿਆਂ ਨੇ ਇਹਦਾ ਸਾਥ ਦੇਣਾ